ਜਿਹੜੇ ਪਹਿਲਾਂ ਵਾਲੇ ਸਰੋਤਾ ਸੀ ਨਾ, ਜੇ ਕਿਸੇ ਸਿੰਗਰ ਦਾ ਗੀਤ ਗਾਤਾ ਉਹਨੂੰ ਕਲਾਕਾਰ ਨਹੀਂ ਬਣਾਉਂਦੇ ਸੀ ਉਹ।
ਹਾਂ।
ਆਖਣ ਨਹੀਂ ਇਹ ਤਾਂ ਊਂ ਟੈਂਪਰੇਰੀ ਬਠਿੰਡੋਂ ਲਿਆਂਦਾ, ਉਹ ਆਖ ਦਿੰਦੇ। ਪਹਿਲਾਂ ਬਠਿੰਡੇ ਮਾਰਕੀਟ ਬਠਿੰਡੇ ਦੇ ਕਲਾਕਾਰਾਂ ਨੂੰ ਛੋਟੇ ਕਲਾਕਾਰ ਮੰਨਦੇ ਸੀ। ਇਹ ਤਾਂ Avtar Chamak ਨੇ ਤੇ Avtar Chamak ਹੋ ਗਿਆ ਤੇ Pargat Bhagu, ਇਹਨਾਂ ਨੇ ਦੋਵਾਂ ਨੇ ਮਾਰਕੀਟ ਇੱਥੇ ਬੰਨਤੀ।
ਹਾਂ।
ਚਮਕ ਹਿੱਟ ਹੋ ਗਿਆ ਜਦੋਂ, ਫੇਰ ਪਤਾ ਲੱਗਿਆ ਵੀ ਬਠਿੰਡੇ ਵਾਲੇ ਵੀ ਫੁੱਲੀ ਵਾਲੇ ਕਿੱਲ ਬਣ ਗਏ।
ਹੂੰ।
ਫੇਰ ਤਾਂ ਧਰਮੇ ਵਰਗਿਆਂ ਨੇ ਤੇ ਧਰਮਪ੍ਰੀਤ ਹੋਇਆ, ਸਾਰੇ ਤੇ ਸਾਰਿਆਂ ਨੇ ਬਹੁਤ ਵਧੀਆ, ਸਾਰੇ ਸਿੰਗਰ ਵਧੀਆ ਸੀ।
ਹਾਂ।
ਤੇ ਪਹਿਲਾਂ ਨਹੀਂ ਲੋਕ ਮੰਨਦੇ ਸੀ ਸਿੰਗਰ।
ਇਹ ਪਹਿਲਾਂ ਲੁਧਿਆਣੇ ਵੱਲੋਂ ਗਏ ਸੀ, ਉਹ ਲੁਧਿਆਣੇ ਹੁੰਦੀ ਸੀ ਪਹਿਲਾਂ ਮੰਡੀ, ਹਨਾ ਕਿ ਨਹੀਂ?
ਹਾਂ, ਲੁਧਿਆਣੇ ਮੰਡੀ ਹੁੰਦੀ ਸੀ ਕਲਾਕਾਰਾਂ ਦੀ।
ਬੱਸ ਸਟੈਂਡ ਦੇ ਕੋਲੇ ਹੁੰਦਾ ਸੀ ਨਾ,
ਹਾਂ, ਉੱਥੇ ਮਾੜੇ ਸਿੰਗਰ ਦੇ ਪੈਰ ਨਹੀਂ ਲੱਗਣ ਦਿੰਦੇ ਸੀ।
ਅੱਛਾ, ਕਿਉਂ?
ਕਹਿੰਦੇ ਆ ਕਿ ਮਾੜੇ ਸਿੰਗਰ ਦਾ ਬੋਰਡ ਲਾ ਕੇ ਸਿੱਟ ਦਿੰਦੇ ਸੀ ਨੀਲੋ ਵਾਲੀ ਨਹਿਰ 'ਚ।
ਅੱਛਾ।
ਤੈਰਦਾ ਫਿਰਦਾ ਸੀ ਹੈਂ।
ਆਹ ਤੈਨੂੰ ਛੱਤਰ ਛੱਤੇ ਦੇ ਭਰਾ ਨੂੰ ਪੁੱਛ ਕੇ ਵੇਖੀ ਤੂੰ
ਹਾਂ,
ਅੱਛਾ।
ਵੀ ਕੀ ਕਰਦੇ ਸੀ ਸਿੰਗਰ।
ਅੱਛਾ, ਉਹਨੂੰ ਗੈਂਗ ਵਾਲਾ ਸਿਸਟਮ ਚੱਲਦਾ।
ਜੈਲਸੀ ਬਾਹਲੀ ਸੀ ਉੱਥੇ।
ਅੱਛਾ, ਵੀ ਕਿਤੇ ਉੱਤੇ ਨਾ ਆ ਜੇ।
ਹਾਂ, ਜੈਲਸੀ ਬਹੁਤ ਕਰਦੇ ਸਿੰਗਰ ਪਹਿਲਾਂ ਵਾਲੇ, ਪਤਾ ਨਹੀਂ ਤਾਂ ਅਨਪੜ੍ਹਤਾ ਸੀ।
ਹਾਂ।
ਹੁਣ ਸਿੰਗਰ ਜੈਲਸੀ ਘੱਟ ਕਰਦੇ ਆ।
ਹੂੰ।
ਇਹ ਕਈ ਵਾਰ ਲੱਗਦਾ ਹੁਣ ਸਾਧਨ ਵੀ ਬਹੁਤ ਹੋ ਗਏ ਬਾਈ, ਜੇ ਕੋਈ ਢੰਗ ਵੀ ਬਹੁਤ ਆ ਗੀਤ ਨੂੰ ਲਿਆਉਣ ਦਾ, ਕਿ ਪਹਿਲਾਂ ਤੇ ਹੁਣ ਦੇ ਫਰਕ ਤਾਂ ਬਹੁਤ ਆ।
80 ਤੋਂ ਪਹਿਲਾਂ ਜਿਹੜੇ ਬੰਦੇ, ਉਦੋਂ ਵੀ ਜਿਹੜਾ ਬੰਦਾ ਖਤਰਾ ਖਾ ਜਾਂਦਾ ਨਾ ਕਲਾਕਾਰ,
ਹੂੰ।
ਨਿੱਕਾ ਦਰਦੀ ਮਾਣਕ ਦੇ ਬਰਾਬਰ ਦਾ ਕਲਾਕਾਰ ਸੀ।
ਹੂੰ।
ਠੀਕ ਹੈ,
ਨਿੱਕਾ ਦਰਦੀ ਹੋਇਆ ਇੱਕ, ਉਹ ਮੋਗੇ ਦੇ ਨੇੜੇ ਹੀ ਜ਼ਿਆਦਾ ਮਸ਼ਹੂਰ ਹੋਇਆ।
ਹਾਂ, ਉਹ ਹੂੰ।
ਠੀਕ ਹੈ।
ਬਰਮਾ ਰਿਕਾਰਡਿੰਗ ਕੰਪਨੀ ਸੀ ਇੱਕ,
ਹੂੰ।
ਉਹਨਾਂ ਦੀ ਕੋਈ ਰਿਕਾਰਡਿੰਗ ਦੀ ਕੁਆਲਿਟੀ ਵੀ ਇੰਨੀ ਠੀਕ ਠੀਕ ਜਿਹੀ ਹੁੰਦੀ ਸੀ।
ਹੂੰ।
ਉਹਦੇ 'ਚ ਰਿਕਾਰਡਿੰਗ ਕਰਾ ਆਂਦਾ, ਉਹਨੂੰ HMV record ਹੀ ਨਹੀਂ ਕਰਦੀ ਸੀ
ਅੱਛਾ।
ਤੇ ਹੋਰ ਕੰਪਨੀ 'ਚ।
ਹਾਂ।
ਇਹ ਜਿਹੜੇ ਸਿੰਗਰ, ਜਿਹੜਾ ਲੁਧਿਆਣੇ ਸਿੰਗਰ ਜਿਹੜੇ ਰਹਿੰਦੇ ਸੀ, ਉਹਨਾਂ ਨੂੰ ਇਸ ਗੱਲ ਦੀ ਨੌਲੇਜ ਸੀ ਵੀ ਆਪਾਂ 2 ਸਾਲ ਭਾਵੇਂ ਲੇਟ ਰਿਕਾਰਡ ਹੋ ਗਏ, ਪਰ ਹੋਵੇ HMV 'ਚ।
ਹੂੰ। ਹੂੰ। ਹੂੰ।
ਤੇ ਜਿਹੜੇ ਉਹ ਮਤਲਬ ਇਹਨੂੰ ਫਿਰ ਨਿੱਕੀ ਦਰਦੀ ਨੂੰ HMV ਨੇ ਰਿਕਾਰਡ ਨਹੀਂ ਕਰਿਆ। ਤੇ ਗੀਤ ਇਹਦੇ ਪੂਰੇ ਧਾਕੜ ਸੀ ਤੇ ਉੱਚਾ ਗਾਉਂਦਾ ਸੀ ਬੰਦਾ ਪੂਰਾ, ਐਨ ਪੂਰਾ ਬਰਾਬਰ ਦਾ ਕਲਾਕਾਰ ਸੀ ਮਾਣਕ ਦੇ।
ਓਕੇ। ਹੂੰ। ਓਕੇ।
ਉਹ ਇਸੇ ਕਰਕੇ ਵਿਚਾਰਾ ਪਿੱਛੇ ਰਹਿ ਗਿਆ। ਉਹ ਜੇ ਪਹਿਲੀ ਰਿਕਾਰਡਿੰਗ ਉਹਦੀ HMV ਚ ਆਈ ਹੁੰਦੀ, ਭਿੜ ਕੇ ਗਾਉਂਦਾ ਸੀ ਇਹਨਾਂ ਨਾਲ ਉਹ ਬੰਦਾ।
ਹੂੰ। ਅੱਛਾ ਜੀ।
ਹਾਂ, ਬਹੁਤ ਵਧੀਆ ਕਲਾਕਾਰ ਸੀ।
ਹੂੰ। ਲੁਧਿਆਣੇ ਵਾਲੇ ਉਹਨਾਂ ਦੇ ਵਿੱਚੋਂ ਸੀਗੇ? ਨਹੀਂ, ਮੋਗੇ।
ਇਹ ਤਾਂ ਮੋਗੇ ਕੋਲ ਦਾ ਪਿੰਡ ਸੀ ਇਹਦਾ, ਪਤਾ ਨਹੀਂ ਇੱਥੇ ਕਿਹੜਾ, ਪਤਾ ਨਹੀਂ ਲੰਗੇ ਆਣੇ ਕੋਲੇ ਇੱਥੇ ਜੇ ਪਿੰਡ ਸੀ ਇਹਦਾ।
ਹੂੰ।
ਤੇ ਉਹ ਕਈ ਬੰਦੇ ਸੀ ਜਿਹੜੇ ਨਰੀਕੋ ਚ ਰਿਕਾਰਡਿੰਗ ਕਰਾ ਆਉਂਦੇ ਸੀ ਪਹਿਲਾਂ HMV, ਉਹਨਾਂ ਨੂੰ ਰਿਕਾਰਡ ਹੀ ਨਹੀਂ ਕਰਦੀ ਸੀ।
ਹੂੰ।
HMV ਚ ਰਿਕਾਰਡ ਕਰਾਉਣ ਦਾ ਸੁਪਨਾ ਹੀ ਹੁੰਦਾ ਸੀ ਇੱਕ ਹਿਸਾਬ ਨਾਲ ਵੀ।
HMV ਦੀ ਇੱਕ ਤਾਂ ਡੀਲਰਸ਼ਿਪ ਵਾਲੀ ਸੀ, ਇੱਕ ਉਹਨਾਂ ਦੀ ਟੋਨ ਕੁਆਲਿਟੀ ਤੇ ਉਹਨਾਂ ਦੀ ਰਿਕਾਰਡਿੰਗ ਦੀ ਵੀ ਸਾਫ਼ ਹੁੰਦੀ ਸੀ, ਉਹਨਾਂ ਦੇ ਤਵੇ ਵੀ ਬਹੁਤ ਉਹ ਹੁੰਦੇ ਸੀ।
ਹੂੰ,
ਹੂੰ।
ਇਹ ਤਾਂ ਬਾਅਦ ਦੇ ਵਿੱਚ 82 83 ਤੋਂ ਬਾਅਦ ਤਾਂ ਨਰੀਕੋ ਵਾਲੇ ਵੀ ਛਾ ਗਏ ਸੀ ਖਰਾ।
ਲੰਮਾ ਸਮਾਂ ਚੜਾਇਆ ਹਨਾ।
ਹੂੰ।
ਫਿਰ ਤਾਂ ਉਹਨਾਂ ਬਾਅਦ ਚ ਫਿਰ ਤਾਂ ਜਿਹੜਾ ਬੰਦਾ ਕੇਰਾਂ HMV ਚ ਵਿਕਣਾ ਆਉਣਾ ਜ਼ਰੂਰੀ ਸੀ, ਬਾਅਦ ਚ ਉਹ ਪਾਸੇ ਵੀ ਚੱਲ ਜਾਂਦਾ ਸੀ।
ਬਾਈ ਇਹ ਕੁੱਤੇ ਵਾਲਾ ਤਵਾ ਵੱਜਦਾ ਹੁੰਦਾ ਸੀ ਸ਼ਾਇਦ, ਹਨਾ?
ਹਾਂ, ਕੁੱਤੇ ਵਾਲਾ
ਕੁੱਤੇ ਵਾਲੀ ਫੋਟੋ ਹੁੰਦੀ ਸੀ ਨਾ।
ਕੁੱਤੇ ਵਾਲੀ ਫੋਟੋ।
ਨਰੀਕੋ ਵੀ ਕੰਪਨੀ ਵਧੀਆ ਸੀ, ਕਰੇ ਲੋ ਉੱਥੋਂ ਦੀ ਸੀ ਉਹ। ਫਿਰ ਸੋਨੂ ਟੋਨ ਆਈ, ਚਮਕੀਲੇ ਦਾ ਧਰਮ ਕੀ ਗਾਣੇ ਸੋਨੂ ਟੋਨ 'ਚ ਹੀ ਆਏ ਸੀ।
ਹੂੰ ਹੂੰ
ਫਿਰ ਕਈ ਕੰਪਨੀਆਂ ਫਿਰ ਤਾਂ ਮਾਰਕੀਟ 'ਚ ਤਵੇ ਆਮ ਬੰਦੇ ਬਣਾਉਣ ਲੱਗ ਗਏ। ਫਿਰ ਤਾਂ
ਇਹ ਜਿਵੇਂ ਹੁਣ ਬਾਉਂਡ ਹੋਣ ਦਾ, ਐਗਰੀਮੈਂਟ ਦਾ, ਇਹ ਕਦੋਂ ਤੋਂ ਚੱਲਿਆ ਸੀ ਇਹ ਸਿਸਟਮ ਇਹ?
ਕਲਾਕਾਰਾਂ ਨੂੰ ਬਾਉਂਡ ਕਰਨ ਦਾ ਇਹ ਤਾਂ ਕੈਸਟ ਯੁੱਗ 'ਚ ਵੀ ਕੋਈ ਇੰਨਾ ਨਹੀਂ।
ਹਾਂ।
ਕੈਸਟ ਜਦੋਂ ਕੈਸਟ ਆ ਗਈ ਨਾ, ਇਹ ਕੈਸਟ ਆਈ ਹੈ ਮੈਨੂੰ ਲੱਗਦਾ ਹੈ ਆਈ ਤਾਂ ਬਹੁਤ ਚਿਰ ਦੀ ਹੈ, ਪਰ ਇਹਨੇ ਜ਼ੋਰ 90 ਤੋਂ ਬਾਅਦ ਫੜਿਆ।
ਹੂੰ ਹੂੰ
88, 88, 87, 88 ਚ,
ਹੂੰ
87, 88 ਚ ਦੋਵੇਂ ਚੀਜ਼ਾਂ ਬਣਾਉਣੀਆਂ ਪੈਂਦੀਆਂ ਸੀ ਕੰਪਨੀ ਨੂੰ, ਤਵੇ ਵੀ ਕੈਸਟ ਵੀ।
ਹੂੰ
ਤੇ 88, 99 ਉਦੋਂ ਬਾਅਦ ਫਿਰ ਕੈਸਟਾਂ ਬਾਉਂਡ ਕਰਨ ਲੱਗ ਗਏ।
ਹੂੰ
ਹੂੰ।
ਪਹਿਲਾਂ ਤਾਂ ਕੈਸਟਾਂ ਬਾਉਂਡ ਵੀ ਨਹੀਂ ਕਰਦੇ ਸੀ,
ਹੂੰ
ਤੇ ਫਿਰ ਇਹ 95, 96 ਤੋਂ ਬਾਅਦ ਬਾਉਂਡ ਕਰਨ ਲੱਗਿਆ ਕੈਸਟਾਂ।
ਹੂੰ
ਫਿਰ ਬਾਅਦ ਉਸ ਤੋਂ ਬਾਅਦ 2000 ਤੋਂ ਬਾਅਦ ਕਿਤੇ ਲੱਗਿਆ ਕਿ ਪ੍ਰੋਗਰਾਮਾਂ 'ਚ ਬਾਉਂਡ ਕਰਨ ਦਾ।
ਹੂੰ।
ਠੀਕ ਹੈ।
ਨਹੀਂ ਪ੍ਰੋਗਰਾਮਾਂ 'ਚ ਤਾਂ ਜਿਹੜੇ ਬੰਦੇ ਤੇ ਪੈਸੇ ਲਾਉਂਦਾ ਸੀ ਅਗਲਾ ਫਿਰ ਬਾਉਂਡ ਤਾਂ ਅਗਲੇ ਨੇ ਕਰਨਾ, ਪੈਸੇ ਵੱਧ ਲੱਗਣ ਲੱਗ ਗਏ ਨਾ ਦਿਨੋਂ ਦਿਨ।
ਕਰਨਾ ਹੀ ਹੈ।
ਦਿਨੋਂ ਦਿਨ ਮਹਿੰਗਾ ਹੋ ਗਿਆ ਕੰਮ ਨਾ।
ਵੱਧ।
ਪਹਿਲਾਂ ਤਾਂ ਹੁਣ HMV ਵਾਲੇ ਦਾ ਰਿਕਾਰਡ ਕਰਦੇ ਉਸ ਨੂੰ ਸੀ ਨਾ ਜਿਹੜਾ ਬੰਦਾ ਦਮਦਾਰ ਸੀ, ਕੋਈ ਫਰਮਾਇਸ਼ ਤੇ ਨਹੀਂ ਕਰਦੇ ਸੀ।
ਹੂੰ
ਆ ਹੁਣ ਤਾਂ ਜਿਹੜਾ ਮਰਜ਼ੀ ਕਰਾਇਆ ਭਾਵੇਂ ਤੋਂ ਕਿਸੇ ਕੋਈ ਜਾਵੜੇ, ਉਹਨਾਂ ਦੇ ਪੈਸੇ ਲੈਣੇ ਆ।
ਹੂੰ। ਆਟੋ ਟਿਊਨਰ ਤੇ
ਹਾਂ, ਹੁਣ ਤਾਂ ਕਰਦੇ ਨੇ।
ਸੁਰਤ ਲਿਆਂਦੇ ਆ ਬੇਸੁਰੇ ਨੂੰ ਵੀ।